ਪਿੰਡਾਂ ਦੇ ਲੋਕ ਉਹ ਇੱਕ ਦੂਜੇ ਦੀ ਮਦਦ ਅੱਜ ਵੀ ਕਰ ਰਹੇ ਨੇ। ਆਖਰ ਸਰਕਾਰਾਂ ਜਿੱਥੇ ਨਹੀਂ ਪਹੁੰਚ ਰਹੀਆਂ, ਉੱਥੇ ਪਿੰਡਾਂ ਦੇ ਲੋਕ ਪਹੁੰਚ ਰਹੇ ਨੇ ਮਦਦ ਕਰਨ ਦੇ ਲਈ। ਤਾਂ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਸਿੱਧਾ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ। ਪਰ ਪਹਿਲਾਂ ਮੈਂ ਅੱਜ ਇੱਕ ਸ਼ਰਧਾ ਪੂਰਵਕ ਸ਼ਰਧਾਂਜਲੀ ਨਮਨ ਭੇਂਟ ਕਰ ਦੇਣਾ। ਅੱਜ ਜਸਵਿੰਦਰ ਭੱਲਾ ਜੀ ਜੋ ਮਰਹੂਮ ਸਾਡੇ ਕਲਾਕਾਰ ਫਨਕਾਰ ਸੀਗੇ ਹਾਸਿਆ ਦੇ, ਪਿਛਲੇ ਕੁਝ ਦਿਨ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਅੱਜ ਉਹਨਾਂ ਦਾ ਅੰਤਿਮ ਅਰਦਾਸ ਹੋਣੀ ਹੈ ਚੰਡੀਗੜ੍ਹ ਦੇ ਵਿੱਚ, ਦੁਪਹਿਰੇ 12 ਤੋਂ 1 ਦਾ ਸਮੇਂ ਰੱਖਿਆ ਗਿਆ ਹੈ। ਤਾਂ ਸਾਡੇ ਚੈਨਲ ਵੱਲੋਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਕਹਿ ਸਕਦੇ ਹਾਂ, ਨਮਨ ਪੂਰਵਕ ਸਤਿ ਸ੍ਰੀ ਅਕਾਲ ਜੋ ਵੀ ਹੁੰਦਾ ਹੈ, ਤਾਂ ਸ਼ਰਧਾ ਦੇ ਅਸੀਂ ਫੁੱਲ ਭੇਂਟ ਕਰਦੇ ਹਾਂ ਜਸਵਿੰਦਰ ਭੱਲਾ ਜੀ ਨੂੰ ਉਹਨਾਂ ਦੇ ਆਖਰੀ ਅਰਦਾਸ ਦੇ ਮੌਕੇ ਤੋਂ ਪਹਿਲਾਂ। ਸੋ ਸਤਿ ਸ੍ਰੀ ਅਕਾਲ ਰਜਿੰਦਰ ਸਿੰਘ ਜੀ, ਨਾਲ ਜੁੜੇ ਹੋ ਤੁਸੀਂ ਮੇਰੇ? ਹੈਲੋ ਹੈਲੋ, ਹਾਂਜੀ ਰਜਿੰਦਰ ਜੀ, ਆਵਾਜ਼ ਆ ਰਹੀ ਹੈ? ਸੋ ਦੋਸਤੋ, ਰਜਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਸੀ, ਸ਼ਾਇਦ ਕਿਸੇ ਟੈਕਨੀਕਲ ਫਾਲਟ ਕਰਕੇ ਸਾਡਾ ਲਾਈਨ ਫੋਨ ਕੱਟ ਗਿਆ। ਦੁਬਾਰਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਜਿਵੇਂ ਕਿ ਬਰਸਾਤਾਂ ਕਰਕੇ ਦੁਬਾਰਾ ਜੁੜ ਗਏ ਨੇ। ਹੈਲੋ
ਹੈਲੋ, ਹਾਂ ਚਲਾਓ।
ਰਜਿੰਦਰ ਸਿੰਘ ਜੀ, ਆਵਾਜ਼ ਆ ਰਹੀ ਹੈ?
ਹਾਂ ਹਾਂ, ਆ ਰਹੀ ਹੈ।
ਤੁਹਾਨੂੰ ਦੱਸ ਦੇਣਾ ਕਿ ਬਰਬਾਦੀ ਦੇ ਜ਼ਖਮ ਛੱਡ ਚੁੱਕਿਆ ਹੈ ਪਾਣੀ। ਹਾਲਾਂਕਿ ਪਾਣੀ ਕਈ ਥਾਵਾਂ ਤੇ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਜਿਹੜੇ ਜ਼ਖਮ ਨੇ ਬਰਬਾਦੀ ਦੇ ਉਹ ਪਤਾ ਨਹੀਂ ਹੁਣ ਕਦੋਂ ਖਤਮ ਹੋਣਗੇ।
ਹੁਣ ਆਪਣਾ ਇਹ ਹੈ ਨਾ, ਕੁਛ ਥਾਵਾਂ ਤੇ ਪਾਣੀ ਉਤਰ ਗਿਆ, ਕੁਛ ਥਾਵਾਂ ਤੇ ਪਾਣੀ ਚੜੀ ਜਾਂਦਾ, ਗਾਹਾਂ ਜਾਈ ਜਾਂਦਾ, ਗਾਹਾਂ ਨੁਕਸਾਨ ਕਰੀ ਜਾਂਦਾ।
ਜੀ ਜੀ
ਲਗਭਗ 1000 ਪਿੰਡ ਨੇ ਕਵਰ ਕਰ ਲਿਆ।
ਜੀ। ਔਰ ਡਾਕਟਰ ਸਾਹਿਬ, ਲੋਕਾਂ ਵੱਲੋਂ ਬਲੈਕਮੇਲਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਦੇਖੋ ਸਿਲੰਡਰਾਂ ਦੇ ਰੇਟ, ਇਹ ਸਿਲੰਡਰ ਰੇਟ ਵਧਾ ਕੇ ਵੇਚ ਰਹੇ, ਤਾਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਚੰਗੇ ਨਿਕਲੇ, ਅੰਮ੍ਰਿਤਸਰ ਅਜਨਾਲਾ ਪਹੁੰਚ ਗਏ, ਜਿਨ੍ਹਾਂ ਨੇ ਕਿ ਬਲੈਕਮੇਲ ਰੋਕੀ ਹੈ।
ਹਾਂ ਨਾ, ਚੰਗੀ ਗੱਲ ਹੈ,
ਦੇਖੋ ਲੋਕਾਂ ਨੇ ਸ਼ਰਮ ਹੀ ਲਾਤੀ।
ਚੰਗੀ ਗੱਲ ਹੈ, ਹਾਂ ਹਾਂ, ਚੰਗੀ ਗੱਲ ਹੈ।
ਦੇਖੋ
ਬਲੈਕ ਹੀ ਤਾਂ ਬਲੈਕ ਕਰਦੇ ਹੁੰਦੇ ਨੇ ਸਾਰੇ ਬਲੈਕ।
ਨਹੀਂ, ਪਰ ਡਾਕਟਰ ਸਾਹਿਬ ਇੱਕ ਵਾਰ ਤਾਂ ਪੰਜਾਬ ਤਰ੍ਹਾਂ ਤਰ੍ਹਾਂ ਕਰ ਰਿਹਾ, ਲੋਕ ਤਾਂ ਵਿਚਾਰੇ ਭੁੱਖੇ ਮਰ ਰਹੇ ਨੇ।
ਹਾਂ। ਹੂੰ ਹੁਣ ਐਸਾ ਹੀ।
ਦੇਖੋ ਬੱਚਿਆਂ, ਕਈ ਥਾਵਾਂ ਤੇ ਬੱਚਿਆਂ ਕੋਲ ਦੁੱਧ ਹੀ ਨਹੀਂ ਪਹੁੰਚ ਰਿਹਾ। ਮੈਂ ਤਸਵੀਰਾਂ ਦੇਖ ਰਿਹਾ ਗੁਰਦਾਸਪੁਰ ਦੀਆਂ, ਇੱਕ ਮਾਂ ਰਾਤ ਨੂੰ ਕਹਿੰਦੀ ਹੈ ਵੀ ਅਸੀਂ ਸੌਂਦੇ ਨਹੀਂ, ਵੀ ਮੇਰੇ ਦੋ ਬੱਚੇ ਨੇ, ਅੰਮ੍ਰਿਤਧਾਰੀ ਔਰਤ ਹੈ, ਕਹਿੰਦੀ ਵੀ ਸੱਪ ਅੰਦਰ ਆ ਜਾਂਦੇ ਨੇ, ਕਈ ਜਾਨਵਰ ਪਾਣੀ ਦੇ ਅੰਦਰ ਆ ਜਾਂਦੇ ਨੇ, ਯਾਨੀ ਉਹਨਾਂ ਨੂੰ ਇੰਨਾ ਡਰ ਪਿਆ ਹੋਇਆ ਹੈ, ਉਹਨਾਂ ਦਾ ਰੈਸਕਿਊ ਨਹੀਂ ਹੋਇਆ ਅਜੇ ਤੱਕ।
ਹਾਂ, ਦੇਖੋ ਬੁਰਾ ਹਾਲ ਹੈ ਉੱਥੇ।
ਜੀ
ਲਾਈਵ ਚੱਲ ਰਿਹਾ?
ਹਾਂਜੀ ਹਾਂ, ਚੱਲ ਰਿਹਾ, ਤੁਹਾਡੀ ਆਵਾਜ਼ ਥੋੜੀ ਸਲੋ ਆ ਰਹੀ ਹੈ।
ਅੱਛਾ ਠੀਕ। ਹਾਂ, ਦੇਖੋ ਨਾ ਜੀ, ਅਸਲ ਕੀ ਹੈ, ਮਤਲਬ ਪਾਣੀ ਦੇ ਜਿਹੜੇ ਸਾਡੇ ਡੈਮ ਨੇਗੇ, ਉੱਥੇ ਡੈਮਾਂ ਦੇ ਉੱਤੇ ਪਾਣੀ ਜ਼ਰੂਰ ਥੋੜਾ ਜਿਹਾ ਕੰਟਰੋਲ ਹੋਇਆਗਾ।
ਜੀ ਜੀ ਜੀ
ਗੱਲ ਕਰ, ਪਾਣੀ ਜਦੋਂ ਜ਼ਿਆਦਾ ਹੋਰਾਂ ਥਾਵਾਂ ਦੇ ਉੱਤੇ ਫੈਲ ਰਿਹਾ, ਉਹਨੇ ਲਗਭਗ 1000 ਪਿੰਡ ਹੈ ਜਿਹੜਾ ਆਪਣੇ ਲਪੇਟੇ ਦੇ ਵਿੱਚ ਲਿਆ ਹੋਇਆ। ਨਵੇਂ ਪਿੰਡਾਂ ਦੇ ਵਿੱਚ ਪਾਣੀ ਵੜ ਰਿਹਾ, ਜਿਹੜੇ ਪਿਛਲੇ ਪਿੰਡ ਨੇ ਉੱਥੇ ਮਤਲਬ ਪਾਣੀ ਦੀ ਦਾ ਜਿਹੜਾ ਨੰਗਾ ਨਾਚ ਹੈ ਉਹ ਹੋ ਰਿਹਾ, ਨਾਲ ਜੰਗਲੀ ਜੀਵ ਨੇ ਜਿਹੜੇ ਸੱਪ ਵਗੈਰਾ ਨੇ ਤੇ ਹੋਰ ਬਿੱਛੂ ਨੇ, ਹੋਰ ਨੇ, ਇਹ ਚੀਜ਼ਾਂ ਬਹੁਤ ਮਤਲਬ ਮਾਇਨੇ ਕਰਦੇ ਨੇ। ਲੋਕਾਂ ਦੇ ਹਾਲਾਤ ਨੇ ਜਿਹੜੇ ਕਾਫੀ ਮਤਲਬ ਤਰਸਯੋਗ ਬਣੇ ਹੋਏ ਨੇ, ਕਿਉਂਕਿ ਇਹ ਦਿਨੇ ਉਹ ਇੱਕ ਪਾਸੇ ਤਾਂ ਉਹ ਛੱਤਾਂ ਤੇ ਬੈਠੇ ਨੇ, ਇੱਕ ਪਾਸੇ ਉਹ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ, ਜਾਨਵਰਾਂ ਤੋਂ ਡਰ ਲੱਗ ਰਿਹਾ। ਇਸ ਕਰਕੇ ਮਤਲਬ ਠੀਕ ਹੈ ਵੀ ਰਾਹਤ ਸਮੱਗਰੀ ਹੈ ਜਿਹੜੀ ਕਾਫੀ ਚੱਲ ਰਹੀ ਹੈ, ਰਾਹਤ ਸਮੱਗਰੀ ਠੀਕ ਕੁਝ ਥਾਵਾਂ ਦੇ ਉੱਤੇ ਹੀ ਜਿੱਥੇ ਘੱਟ ਪਹੁੰਚ ਰਹੀ ਹੈ, ਬਾਕੀ ਰਾਹਤ ਸਮੱਗਰੀ ਆਮ ਹੈ, ਕਿਉਂਕਿ ਮਾਲਵੇ ਦੇ ਵਿੱਚੋਂ ਵੀ ਟਰਾਲੀਆਂ ਲੈ ਕੇ, ਟਰੱਕ ਲੈ ਕੇ ਲੋਕ ਜਾ ਰਹੇ ਨੇ, ਹੋਰਾਂ ਥਾਵਾਂ ਤੋਂ ਵੀ ਜਾ ਰਹੇ ਨੇ ਲੋਕ। ਆਪਸੀ ਭਾਈਚਾਰਕ ਹੈ ਜਿਹੜੀ ਸਾਂਝ ਉੱਥੇ ਲੋਕਾਂ ਦੀ, ਉਹ ਇੱਕ ਮਿਸਾਲ ਕਾਇਮ ਹੋ ਰਹੀ ਹੈ। ਇਸ ਕਰਕੇ ਲੋਕਾਂ ਨੇ ਮਤਲਬ ਰੱਬ ਦਾ ਜਿਹੜਾ ਭਾਣਾ ਵੀ ਮੰਨਿਆ ਹੋਇਆ ਤੇ ਲੋਕ 88 ਨੂੰ ਵੀ ਯਾਦ ਕਰ ਰਹੇ ਨੇ, 1988 ਨੂੰ, ਤੇ ਨਾਲ ਇਹ ਵੀ ਸੋਚਣ ਦੇ ਵਾਸਤੇ ਮਜਬੂਰ ਹੈ ਹੋ ਰਹੇ ਨੇ ਵੀ ਇਹ ਸਾਡੇ ਨਾਲ ਕੋਈ ਸਾਜ਼ਿਸ਼ ਹੋ ਰਹੀ ਹੈ। ਕਿਹਦੀ ਸਾਜ਼ਿਸ਼ ਹੋ ਰਹੀ ਹੈ? ਇਹ ਕੋਈ ਸੈਂਟਰ ਦੀ ਸਾਜ਼ਿਸ਼ ਹੈ, ਇਹ ਕੋਈ ਪੰਜਾਬ ਸਰਕਾਰ ਦੀ ਸਾਜ਼ਿਸ਼ ਹੈ, ਜਾਂ ਇਹ ਕੋਈ ਵਿਦੇਸ਼ੀ ਤਾਕਤਾਂ ਨੇ ਉਹਨਾਂ ਦੀ ਸਾਜ਼ਿਸ਼ ਹੈ? ਇਹਦੇ ਉੱਤੇ ਵੀ ਲੋਕ ਮਤਲਬ ਗੱਲਾਂ ਨੇ ਜਿਹੜੀਆਂ ਉਹ ਕਰਨ ਲੱਗ ਰਹੇ ਨੇ, ਕਿਉਂਕਿ ਇਹ ਜਿਹੜਾ ਨੈਸ਼ਨਲ ਮੀਡੀਆ ਪੰਜਾਬ ਦੇ ਵਿੱਚ ਤੁਸੀਂ ਲਾਓ ਜੀ, 3.5 ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਨੇ ਬਰਬਾਦ ਕਰਤੀ।
ਜੀ ਜੀ ਜੀ
ਲੱਖਾਂ ਲੋਕ ਘਰ ਬਾਹਰ ਛੱਡ ਕੇ ਛੱਤਾਂ ਤੇ ਬੈਠੇ ਨੇ ਜਾਂ ਖੁੱਲੇ ਅਸਮਾਨ ਥੱਲੇ ਬੈਠੇ ਨੇ, ਭੁੱਖੇ ਬੈਠੇ ਨੇ, ਭਾਣੇ ਬੈਠੇ ਨੇ, ਪਸ਼ੂਆਂ ਦਾ ਨੁਕਸਾਨ ਹੋ ਗਿਆ। ਨੈਸ਼ਨਲ ਮੀਡੀਆ ਜਿਹੜਾ ਉਹਨੂੰ ਮਤਲਬ ਜਿੰਨੀ ਵੱਡੀ ਤਰਾਸਦੀ ਹੈ ਇਹ ਓਡੀ ਵੱਡੀ ਖਬਰ ਬਣਾ ਕੇ ਨਹੀਂ ਦਿਖਾ ਰਿਹਾ। ਇਹ ਮਤਲਬ ਜਿਹੜੀਆਂ ਗੱਲਾਂ ਨੇ ਇਹ ਕਾਫੀ ਸਾਨੂੰ ਚੁਭਦੀਆਂ ਨੇ, ਕਿਉਂਕਿ ਹਰਿਆਣੇ ਦੇ ਵਿੱਚ ਹੁਣ ਪਾਣੀ ਥੋੜਾ ਜਿਹਾ ਐਂਟਰ ਹੋਇਆ, ਹਰਿਆਣੇ ਦੇ ਵਿੱਚ NDRF ਵੀ ਪਹੁੰਚ ਗਈ, ਰਾਹਤ ਸਮੱਗਰੀਆਂ ਵੀ ਪਹੁੰਚ ਗਈਆਂ, ਮਤਲਬ ਉੱਥੇ ਇੰਨੀ ਜਲਦੀ ਕਿਵੇਂ ਹੋ ਗਿਆ ਕੰਮ, ਪੰਜਾਬ ਦੇ ਵਿੱਚ ਇਹ ਕਿਉਂ ਨਹੀਂ ਹੋਇਆ?
ਜੀ ਜੀ
ਇਸ ਵਾਸਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਸੋਚਣ ਦੇ ਵਾਸਤੇ ਮਜਬੂਰ ਨੇ, ਕਿਉਂਕਿ ਬੀਜੇਪੀ ਸਰਕਾਰ, ਬੀਜੇਪੀ ਦੀਆਂ ਸਰਕਾਰਾਂ ਨੇ ਜਿਹੜੀਆਂ ਜਾਂ ਬੀਜੇਪੀ ਦੇ ਇੱਥੇ ਲੀਡਰਸ਼ਿਪ ਹੈ, ਕਿਸੇ ਨੇ ਵੀ ਵੱਡੇ ਪੈਕੇਜ ਮੰਗਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਗੱਲ ਇਹ ਹੈ ਵੀ ਇਕੱਲੇ ਗਵਰਨਰ ਸਾਹਿਬ ਨੇ ਜਿਹੜੇ ਗੁਲਾਬ ਚੰਦ ਕਟਾਰੀਆ ਜੀ ਮਾਨਯੋਗ ਨੇ ਸਾਡੇ, ਉਹ ਅਮਿਤ ਸ਼ਾਹ ਨੂੰ ਮਿਲੇ ਨੇ ਤੇ ਉਹਨਾਂ ਦੇ ਖਹਿੜੇ ਪੈ ਰਹੇ ਨੇ ਵੀ ਪੰਜਾਬ ਨੂੰ ਇੱਕ ਵੱਡਾ ਪੈਕੇਜ ਦਿਓ, ਪੰਜਾਬ ਇੱਕ ਵੱਡੀ ਤਰਾਸਦੀ ਦੇ ਵਿੱਚ ਹੈ।
ਜੀ ਜੀ
ਪਰ ਗਨੀਮਤ ਇਹ ਹੈ ਵੀ ਪੰਜਾਬ ਦੀ ਲੀਡਰਸ਼ਿਪ ਹੈ ਜਿਹੜੀ ਬੀਜੇਪੀ ਦੀ, ਖਾਸ ਕਰਕੇ ਜਿਹਨੂੰ ਆਪਾਂ ਡਬਲ ਇੰਜਨ ਕਹਿੰਦੇ ਆ, ਉਹ ਮਤਲਬ ਇਸ ਚੀਜ਼ ਦੇ ਉੱਤੇ ਨਹੀਂ ਕਰ ਰਹੀ। ਤੇ ਨਾ ਹੀ ਅਕਾਲੀ ਦਲਾਂ ਦੀਆਂ ਜਿਹੜੀਆਂ ਗਰੁੱਪ ਧੜੇ ਨੇ, ਕਿਉਂਕਿ ਇਹਨਾਂ ਨੇ ਵੀ ਰਾਜ ਭਾਗ ਉਹਨਾਂ ਦੇ ਨਾਲ 15 ਸਾਲ ਮੰਨਿਆ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਕੋਈ ਵੱਡਾ ਪੈਕੇਜ ਬਣਾਉਣ ਦੀ ਗੱਲ ਨਹੀਂ ਕਰ ਰਹੇ। ਆਪੋ ਆਪਣੀਆਂ ਸਿਆਸਤਾਂ ਨੇ ਜਿਹੜੀਆਂ ਲੋਕਾਂ ਦੇ ਵਿੱਚ ਜਾ ਕੇ ਫੋਟੋਆਂ ਖਿਚਾਉਣ ਤੱਕ ਸੀਮਿਤ ਹੋ ਗਈ।
ਡਾਕਟਰ ਸਾਹਿਬ, ਤੁਹਾਨੂੰ ਅਪਡੇਟ ਦੇਣਾ ਕਿ ਮੈਂ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਨੂੰ ਉਰੇ ਇਨਵਾਈਟ ਕੀਤਾ ਹੋਇਆ, ਅੱਧੇ ਘੰਟੇ ਮੇਰਾ ਵੀ ਉਹਨਾਂ ਦਾ ਇੰਟਰਵਿਊ ਹੋ ਰਹੀ ਹੈ। ਮੈਂ ਸਪੈਸ਼ਲ ਇਸੇ ਮੁੱਦੇ ਬੁਲਾਇਆ। ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਸ਼ਾਮ ਨੂੰ ਮੋਦੀ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਸਵਾਲ ਪੁੱਛ ਲਿਆ ਪੰਜਾਬ ਦੇ ਹਾਲਾਤਾਂ ਬਾਰੇ, ਜਿਵੇਂ ਤੁਸੀਂ ਕਹਿ ਰਹੇ ਹੋ। ਵਧੀਆ ਗੱਲ ਹੈ ਵੀ ਗਵਰਨਰ ਸਾਹਿਬ ਨੇ ਵਧੀਆ ਮੁੱਦਾ ਚੁੱਕਿਆ ਹੈ, ਪਰ ਮੋਦੀ ਸਾਹਿਬ ਨੇ ਸਵਾਲ ਪੁੱਛਿਆ ਗਿਆ ਤਾਂ ਮੋਦੀ ਸਾਹਿਬ ਨੇ ਪੰਜਾਬ ਦੇ ਵੱਲ ਕੋਈ ਜਵਾਬ ਹੀ ਦਿੱਤਾ। ਉਹ ਮੀਡੀਆ ਤੋਂ ਰੂਬਰੂ ਹੁੰਦੇ ਜਗ੍ਹਾ ਤੇ ਸਾਈਡ ਤੋਂ ਹੋ ਕੇ ਨਿਕਲ ਗਏ। ਉਹਨਾਂ ਨੇ ਗੱਲਬਾਤ ਹੀ ਨਹੀਂ ਕੀਤੀ ਵੀ ਅਸੀਂ ਪੰਜਾਬ ਬਾਰੇ ਕੀ ਸੋਚ ਰਹੇ ਹਾਂ, ਕੀ ਕਰ ਰਹੇ ਹਾਂ। ਦੇਖੋ
ਦੇਖੋ ਜੀ, ਇਹ ਮਤਲਬ ਬੜੀ ਮੰਦਭਾਗੀ ਗੱਲ ਹੈਗੀ, ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਦਾ ਜਿਹੜਾ ਸ਼ਹੀਦੀ ਖੂਨ ਹੈ ਇਹ ਬਹੁਤ ਡੁੱਲਿਆ ਹੋਇਆ ਹੈਗਾ ਸਾਰੇ ਦੇਸ਼ ਵਾਸਤੇ। ਪੰਜਾਬ ਆਪਦੇ ਪੰਜਾਬ ਕੋਈ ਠੀਕ ਹੈ, ਪੰਜਾਬ ਕੋਈ ਪਹਿਲੀ ਵਾਰ ਇਹ ਜਿਹੜਾ ਇਸ ਤਰ੍ਹਾਂ ਦੀਆਂ ਤਰਾਸਦੀਆਂ ਦੇ ਵਿੱਚ ਨਹੀਂ ਆਇਆ, ਇਹ ਪਹਿਲਾਂ ਵੀ ਬਹੁਤ ਵਾਰੀ ਤਰਾਸਦੀਆਂ ਦੇ ਵਿੱਚ ਆਇਆ। ਗੁਰੂਆਂ ਪੀਰਾਂ ਦੀ ਮਦਦ ਦੇ ਨਾਲ ਇਹ ਫੇਰ ਵੀ ਤਰਾਸਦੀਆਂ ਦੇ ਵਿੱਚ ਉੱਠ ਖੜਦਾ। ਇਹ ਜਿਹੜੀ ਇਹ ਵੱਡੀ ਤਰਾਸਦੀ ਹੋਣਾ ਹੈ, ਇਸ ਨੂੰ ਵੀ ਇਹ ਪਾਰ ਕਰ ਜੂਗਾ। ਗੱਲ ਕਰ ਜਿਹੜੇ ਇੱਕ ਸੈਂਟਰ ਸਰਕਾਰ ਹੁੰਦੀ ਹੈ, ਉਹਦਾ ਰੋਲ ਹੈ ਜਿਹੜਾ ਇੱਕ ਮਾਂ ਵਾਲਾ ਰੋਲ ਹੁੰਦਾ, ਉਹਨੂੰ ਹਰ ਇੱਕ ਬੱਚਾ ਆਪਣੀ ਗੋਦ ਦੇ ਵਿੱਚ ਉਹਨੇ ਬਿਠਾ ਕੇ ਮਤਲਬ ਉਹਨੂੰ ਪਾਰ ਕਰਾਉਣਾ ਹੁੰਦਾ ਹੈਗਾ। ਗੱਲ ਕਰ ਮਤਲਬ ਜਿਹੜਾ ਇਹ ਥੋੜਾ ਜਿਹਾ ਸ਼ੱਕ ਦੀ ਸੂਈ ਹੈ ਨਾ, ਇਹ ਇਸ ਤਰ੍ਹਾਂ ਦੀ ਘੁੰਮੀ ਜਾਂਦੀ ਹੈ ਵੀ ਇਹਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ।
ਔਰ ਸਭ ਤੋਂ ਜੀ ਜੀ
ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇਹ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ, ਪਾਰਟੀਆਂ ਨੂੰ, ਸੈਂਟਰ ਸਰਕਾਰ ਦੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਗੁਆਂਢੀਆਂ ਸਟੇਟਾਂ ਨੂੰ ਵੀ ਬੇਨਤੀ ਕਰਦੇ ਹਾਂ, ਅੱਜ ਪੰਜਾਬ ਤਰਾਸਦੀ ਦੇ ਵਿੱਚ ਹੈ, ਇਹਨੂੰ ਕੱਢਣ ਦੇ ਵਿੱਚ ਇਹਦੀ ਮਦਦ ਕਰੋ, ਕਿਉਂਕਿ ਪੰਜਾਬ ਕਿਤੇ ਵੀ ਪਿੱਛਾ ਨਹੀਂ ਦਿੰਦਾ ਹੁੰਦਾ। ਜਿੱਥੇ ਵੀ ਕਿਤੇ ਤਰਾਸਦੀ ਹੁੰਦੀ ਹੈ, ਪੰਜਾਬ ਦੇ ਨੌਜਵਾਨ ਬਹਾਦਰ ਲੋਕ ਨੇ, ਇਹ ਉੱਥੇ ਜਾ ਕੇ ਮਤਲਬ ਮੁਸੀਬਤ ਦਾ ਟਾਕਰਾ ਕਰਦੇ ਨੇ। ਗੱਲ ਕਰ ਅੱਜ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਸਾਡਾ ਗੁਆਂਢੀ ਜਾਂ ਹੋਰ ਕੱਲੀਆਂ ਚਿੱਠੀਆਂ ਲਿਖਣ ਤੋਂ ਸਿਵਾਏ ਹੋਰ ਕੁਝ ਨਹੀਂ ਹੋ ਰਿਹਾ। ਸਾਡਾ ਪਾਣੀ, ਅਸੀਂ ਕਿਹਾ ਸੀ ਵੀ ਸਾਥੋਂ ਪਾਣੀ ਦਾ ਥੋੜਾ ਬਹੁਤਾ ਹਿੱਸਾ ਲੈ ਲਓ, ਪਾਣੀ ਨੂੰ ਵੀ ਉਹਨਾਂ ਨੇ ਕੰਨਾਂ ਕੱਢਣ ਵਾਲਾ ਮਤਲਬ ਕੋਰਾ ਜਵਾਬ ਦਿੱਤਾ। ਇਸ ਕਰਕੇ ਨਾ ਸਾਨੂੰ ਥੋੜਾ ਜਿਹਾ ਮਤਲਬ ਦੁੱਖ ਦੇ ਵਿੱਚ, ਦੁੱਖ ਕੱਟਣ ਦੇ ਵਿੱਚ ਔਖਿਆਈ ਮਹਿਸੂਸ ਹੋ ਰਹੀ ਹੈ।
ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਰਾਏਪੁਰਾ ਤੋਂ ਨੀਨਾ ਮਿੱਤਲ ਜੀ ਨੇ, ਬੀਜੇਪੀ ਦੇ ਵਰਕਰ ਹੀ ਨੇ, ਇੰਨੇ ਕੋਈ ਤਕੜੇ ਨੇਤਾ ਨਹੀਂ ਹੈਗੇ।
ਹਾਂਜੀ, ਹੈਲੋ,
ਉਹਨਾਂ ਦੇ ਵੱਲੋਂ ਰਾਹਤ ਸਮੱਗਰੀ ਭੇਜੀ ਗਈ, 2.5 ਲੱਖ ਰੁਪਏ ਉਹਨਾਂ ਨੇ ਆਪਣੇ ਕੋਲੋਂ ਕੈਸ਼ ਫੰਡ ਚੋਂ ਦਿੱਤਾ ਹੈ। ਉਹ ਕੋਈ ਇੰਨੇ ਅਮੀਰ ਨਹੀਂ ਹੈਗੇ ਤੇ ਉਹਨਾਂ ਨੇ ਰਾਹਤ ਸਮੱਗਰੀ ਭੇਜ ਦਿੱਤੀ ਹੈ ਹੜ੍ਹ ਪੀੜਤ ਪ੍ਰਭਾਵਿਤ ਲੋਕਾਂ ਦੇ ਲਈ।
ਕੱਟ ਗਿਆ। ਹੈਲੋ,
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 ਹਾਂਜੀ, ਆਵਾਜ਼ ਆ ਰਹੀ ਹੈ ਡਾਕਟਰ ਸਾਹਿਬ?
ਆਵਾਜ਼ ਨਹੀਂ ਆ ਰਹੀ।
ਮੈਂ ਤੁਹਾਨੂੰ ਦੁਬਾਰਾ ਕਾਲ ਕਰਦਾ। ਤੇ ਦੋਸਤੋ, ਤੁਹਾਨੂੰ ਜਿਵੇਂ ਦੱਸਿਆ ਕਿ ਵੀ ਜਿਹੜਾ ਸਾਡੇ ਫੋਨ ਲਾਈਨ ਨੇ ਅਕਸਰ ਜਿਹੜੇ ਹਾਲਾਤ ਬਣੇ ਹੋਏ ਨੇ, ਫੋਨ ਕੱਟ ਜਾਂਦੇ ਨੇ ਕਿਉਂਕਿ ਪਾਣੀ ਪਾਣੀ ਹੋਇਆ ਹੋਇਆ ਪੰਜਾਬ, ਜਿਹਦੇ ਕਰਕੇ ਟੈਕਨੀਕਲ ਦਿੱਕਤਾਂ ਆ ਰਹੀਆਂ ਨੇ, ਅਕਸਰ ਫੋਨ ਕੱਟ ਜਾਂਦੇ ਨੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਡੇ ਤੱਕ ਪਲ ਤੋਂ ਪਲ ਇੱਕ ਇੱਕ ਅਪਡੇਟ ਤੁਹਾਨੂੰ ਦਈਏ। ਹੁਣ ਆਵਾਜ਼ ਆ ਰਹੀ ਹੈ ਡਾਕਟਰ ਸਾਹਿਬ?
ਹਾਂਜੀ ਹਾਂਜੀ, ਆ ਰਹੀ ਹੈ।
ਡਾਕਟਰ ਸਾਹਿਬ, ਮੇਰੇ ਕੋਲ ਨਾ ਫਰੀਦਕੋਟ ਤੋਂ ਕੋਈ ਤਸਵੀਰਾਂ ਇਹੋ ਜਿਹੀਆਂ ਸਾਹਮਣੇ ਆਈਆਂ ਨੇ ਜਿੱਥੇ ਕਿ ਬੱਚਿਆਂ ਲਈ ਦੁੱਧ ਹੀ ਨਹੀਂ ਹੈਗਾ ਪੀਣ ਲਈ। ਦੇਖੋ
ਦੇਖੋ ਜੀ, ਇਹ ਬਹੁਤ ਮਤਲਬ ਮੰਦਭਾਗੀ ਗੱਲ ਹੈ ਵੀ ਬੱਚਿਆਂ ਦੇ ਨਾਲ ਵੀ ਵਿਤਕਰਾ ਹੋ ਰਿਹਾ। ਬੱਚਿਆਂ ਵਾਸਤੇ ਦੁੱਧ ਵੀ ਪਹੁੰਚਣਾ ਚਾਹੀਦਾ, ਉਹ ਪੂਰਾ ਪਰੰਤ ਮਾੜਾ ਮੋਟਾ ਕਰੋ, ਕਿਉਂਕਿ ਸਰਕਾਰ ਨੇ ਸਾਰਾ ਜਿਹੜਾ ਮੰਤਰੀ ਮੰਡਲ ਹੈ ਉਹ ਲੋਕਾਂ ਦੀ ਸੇਵਾ ਦੇ ਵਿੱਚ ਲਾਇਆ ਹੋਇਆ।
ਜੀ ਜੀ
ਠੀਕ ਹੈ ਵੀ ਕਈ ਵਾਰੀ ਕੋਈ ਏਰੀਆ ਥੋੜਾ ਬਹੁਤਾ ਰਹਿ ਜਾਂਦਾ ਹੁੰਦਾ ਹੈ, ਜ਼ਰੂਰ ਮਤਲਬ ਜਿਹੜੇ ਆਸੇ-ਪਾਸੇ ਦੇ ਨੇ ਜਾਂ ਹੋਰ ਕੋਈ ਸਪੀਕਰ ਦਾ ਸਾਧਨ ਹੈ ਉਹਦੇ ਥਰੂ ਜ਼ਰੂਰ ਮਤਲਬ ਇਹ ਗੱਲ ਪਹੁੰਚਾਉਣੀ ਚਾਹੀਦੀ ਹੈ। ਜਿਹੜੀ ਰਾਹਤ ਸਮੱਗਰੀ ਵੰਡ ਰਹੇ ਨੇ ਤਾਂ ਰਾਹਤ ਜ਼ਰੂਰ ਉਹਨਾਂ ਤਾਈਂ ਪਹੁੰਚਣੀ ਚਾਹੀਦੀ ਹੈ।
ਸੋਢੀ ਸਾਹਿਬ, ਇੱਕ ਗੱਲ ਹੋਰ ਹੈ, ਕਿਉਂਕਿ ਮਤਲਬ ਜਿਹੜੇ ਨਾ ਜੀ ਆਵਾਰਾ ਕੁੱਤੇ ਨੇ, ਇਹ ਬੜੇ ਝੁੰਡ ਬਣਾ ਕੇ ਲੋਕਾਂ ਦੇ ਉੱਤੇ ਹਮਲੇ ਕਰ ਰਹੇ ਨੇ, ਕਿਉਂਕਿ ਮਲੇਰਕੋਟਲੇ ਦੇ ਵਿੱਚ ਪਰਸੋਂ ਇਹ ਇੱਕ ਬੱਕਰੀਆਂ ਦਾ ਬਾੜਾ ਸੀਗਾ, ਉਹਦੇ ਵਿੱਚ 14 ਬੱਕਰੀਆਂ ਨੂੰ ਖਾ ਗਏ, ਨੋਚ ਨੋਚ ਕੇ 14 ਬੱਕਰੀਆਂ ਨੂੰ ਖਾ ਗਏ।
ਜੀ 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 ਜੀ
9-10 ਬੱਕਰੀਆਂ ਨੇ ਜਿਹੜੀਆਂ ਉਹ ਮਰਨ ਵਾਲੀ ਪੋਜੀਸ਼ਨ ਦੇ ਵਿੱਚ ਨੇ। ਗਰੀਬ ਆਦਮੀ ਸੀਗਾ, ਦੁੱਧ ਬੱਕਰੀਆਂ ਦਾ ਦੁੱਧ ਵੇਚ ਕੇ ਗੁਰਪ੍ਰੀਤ ਸਿੰਘ ਆਪਦਾ ਬੇੜਾ ਪੂਰਾ ਕਰਦਾ ਸੀਗਾ। ਸਾਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਡੀਆਂ ਮੁਸੀਬਤਾਂ, ਜਿਹੜੇ ਸਾਡੇ ਸ਼ੌਂਕ ਨੇ ਨਾ, ਉਹ ਵੀ ਸਾਡੀਆਂ ਮੁਸੀਬਤਾਂ ਬਣ ਰਹੀਆਂ। ਸਾਨੂੰ ਸਾਰੇ ਲੋਕਾਂ ਨੂੰ ਰਲ ਕੇ ਮਤਲਬ ਜਿਹੜੇ ਇਹ ਕੁਦਰਤੀ ਆਫਤ ਤਾਂ ਹੈਗੀ ਹੈ, ਜਿਹੜੀਆਂ ਇਹ ਕੁਦਰਤੀ ਆਫਤਾਂ ਨੇ, ਇਹਨਾਂ ਤੋਂ ਬਚਣ ਵਾਸਤੇ ਵੀ ਸਾਨੂੰ ਥੋੜਾ ਜਿਹਾ ਅਲਰਟ ਰਹਿਣਾ ਚਾਹੀਦਾ।
ਜੀ ਜੀ ਮੈਂ ਤੁਹਾਨੂੰ ਦੱਸ ਦੇਣਾ ਕਿ ਪਿਛਲੇ ਮਹੀਨੇ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤਾ ਹੈ ਪੰਜਾਬ ਸਰਕਾਰ ਨੂੰ ਸਪੈਸ਼ਲ ਵੀ ਜਿਹੜੇ ਅਵਾਰਾ ਕੁੱਤੇ, ਅਵਾਰਾ ਪਸ਼ੂ ਨੇ, ਇਹਨਾਂ ਦੀ ਨਸਬੰਦੀਆਂ ਕੀਤੀਆਂ ਜਾਣ। ਹਾਲਾਂਕਿ ਸਰਕਾਰ ਵੱਲੋਂ ਇਸ ਤੇ ਕੋਈ ਹਜੇ ਕਦਮ ਚੱਕਿਆ ਨਹੀਂ ਗਿਆ, ਪਰ ਆਰਡਰ ਉਹਨਾਂ ਨੂੰ ਮਿਲ ਚੁੱਕੇ ਨੇ।
ਹਾਂਜੀ, ਮਾਨਯੋਗ ਕੋਰਟ ਨੇ ਆਰਡਰ ਕੀਤੇ ਹੋਏ ਨੇਗੇ, ਸੁਪਰੀਮ ਕੋਰਟ ਵੱਲੋਂ ਆਰਡਰ ਨੇਗੇ ਵੀ ਇਹਨਾਂ ਨੂੰ ਸ਼ੈਲਟਰ ਹੋਮਾਂ ਦੇ ਵਿੱਚ ਪਹੁੰਚਾਇਆ ਜਾਵੇ। ਜਿਹੜਾ ਵੀ ਕੋਈ ਸੜਕ ਦੇ ਉੱਤੇ ਕਿਸੇ ਆਵਾਰਾ ਪਸ਼ੂ ਨੂੰ ਜਾਂ ਆਵਾਰਾ ਕੁੱਤੇ ਨੂੰ ਕੋਈ ਲੈਟਰਿੰਗ ਕਰਾਉਂਦਾ ਜਾਂ ਕੋਈ ਖਾਣਾ ਪਾਉਂਦਾ ਤਾਂ ਉਹਦੇ ਉੱਤੇ ਪਰਚਾ ਦਰਜ ਹੋਊਗਾ 125 BNS ਦਾ ਤੇ 25,000 ਰੁਪਇਆ ਜੁਰਮਾਨਾ, ਤੇ ਜੇ ਕੋਈ 5-4 ਬੰਦੇ NGO ਇਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ ਤਾਂ ਉਹਨੂੰ 2 ਲੱਖ ਰੁਪਏ ਤੱਕ ਦਾ ਜੁਰਮਾਨਾ ਤੇ ਮਹੀਨਾ ਡੇਢ ਮਹੀਨੇ ਦੀ ਹੈ ਜਿਹੜੀ ਸਖਤ ਕੈਦ ਦੀ ਸਜ਼ਾ ਹੈਗੀ ਹੈ। ਇਸ ਕਰਕੇ ਮਤਲਬ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਨਾ ਕਾਫੀ, ਉਹਨਾਂ ਨੇ ਜਿਹੜੇ ਮਤਲਬ ਪਸ਼ੂ ਪ੍ਰੇਮੀ ਨੇ ਉਹਨਾਂ ਨੂੰ ਵੀ ਸੱਦਿਆ ਸੀਗਾ, ਉਹਨਾਂ ਨੂੰ ਵੀ ਕਿਹਾ ਵੀ ਜੇ ਕਿਸੇ ਬੰਦੇ ਨੇ 5 ਜਾਂ 7 ਜਾਂ 10 ਪਸ਼ੂ ਰੱਖਣੇ ਨੇ, ਉਹ ਪ੍ਰੇਮ ਕਰਦਾ ਤਾਂ ਆਪਦੇ ਘਰ ਦੇ ਵਿੱਚ ਰੱਖ ਕੇ ਉਹਨਾਂ ਦੀ ਸੇਵਾ ਕਰੇ ਤੇ ਤਾਂ ਮਤਲਬ ਉਹਦਾ ਕੋਈ ਇਤਰਾਜ਼ ਨਹੀਂ ਹੋਊਗਾ ਕਿਸੇ ਨੂੰ। ਗੱਲ ਕਰ ਸੜਕ ਦੇ ਉੱਤੇ, ਕਿਉਂਕਿ ਬੱਚੇ, ਬਜ਼ੁਰਗ ਤੇ ਮਾਤਾਵਾਂ ਤੁਰੀਆਂ ਫਿਰਦੀਆਂ ਨੇ, ਇਹਨਾਂ ਕਰਨ ਨੂੰ ਦੇ ਉੱਤੇ ਹਮਲੇ ਕਰਦੇ ਨੇ, ਉਸ ਤੋਂ ਬਾਅਦ ਫਿਰ ਮਤਲਬ ਆਪਣੇ ਕੋਲੇ ਹੱਥ ਮਲਣ ਤੋਂ ਸਿਵਾਏ ਕੁਝ ਨਹੀਂ ਰਹਿੰਦਾ।
ਔਰ ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਸਿਹਤ ਮੰਤਰੀ ਦਾ ਸਾਡਾ ਸ਼ਹਿਰ ਹੈ ਪਟਿਆਲਾ ਤੇ ਬਹੁਤ ਵੱਡਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਤੇ ਇੱਥੇ ਪਰਸੋਂ ਦੀ ਘਟਨਾ, ਇੱਕ ਨਵਜੰਮੇ ਬੱਚੇ ਨੂੰ ਅਵਾਰਾ ਕੁੱਤਾ ਅੰਦਰ ਵੜ ਕੇ ਚੁੱਕ ਕੇ ਹੀ ਲੈ ਗਿਆ ਬਾਹਰ ਸੜਕ ਤੇ। ਉਹ ਤਾਂ ਗਨੀਮਤ ਇਹ ਰਹੀ ਕਿ ਸਿਕਿਉਰਿਟੀ ਗਾਰਡ ਤਕੜੇ ਸੀ, ਉਹਨਾਂ ਨੇ ਉਸ ਬੱਚੇ ਨੂੰ ਬਚਾ ਲਿਆ। ਉਹ ਦੇਖੋ ਕਿਵੇਂ ਵਾਰਡ ਦੇ ਵਿੱਚ ਵੜਿਆ ਔਰ ਕਿਵੇਂ ਬੱਚਾ ਚੱਕ ਕੇ ਲੈ ਗਿਆ ਉਹ।
ਦੇਖੋ ਜੀ, ਉਹ ਡੈੱਡ ਬੋਡੀ ਸੀ ਬੱਚੇ ਦੀ, ਉਹ 4 ਨੰਬਰ ਵਾਰਡ ਦੇ ਵਿੱਚ ਸੀ।
ਜੀ ਜੀ
ਉਹ ਕੀ ਹੋਇਆ ਨਾ, ਜਦੋਂ ਡਿਲੀਵਰੀ ਕੇਸ ਹੋਇਆ, ਉਹ ਬੱਚਾ ਡੈੱਡ ਸੀ ਜਿਹੜਾ ਪੈਦਾ ਹੋਇਆ। ਉਹ ਉਹਨਾਂ ਨੇ ਜਿਹੜੀ ਪ੍ਰਬੰਧਨ ਹਸਪਤਾਲ ਦਾ ਪ੍ਰਬੰਧਨ ਸੀ, ਉਹਨਾਂ ਨੇ ਉਹ ਬੱਚਾ ਲਿਫਾਫੇ ਦੇ ਵਿੱਚ ਪਾ ਕੇ ਉਹਨੂੰ ਕਹਿਤਾ ਵੀ ਭਾਈ ਇਹਦਾ ਸੰਸਕਾਰ ਕਰੋ ਜਾਂ ਮਤਲਬ ਦਫਨਾਉਣ ਦੀ ਰਸਮ ਤੁਹਾਡੇ ਜਿਸ ਤਰ੍ਹਾਂ ਵੀ ਹੁੰਦੀ ਹੈ ਤੁਹਾਡੇ, ਉਸ ਤਰ੍ਹਾਂ ਦੀ ਕਾਰਵਾਈ ਕਰੋ।
ਜੀ ਜੀ
ਉਹ ਗੱਲ ਕਰ ਜਿਹੜਾ ਉਹ ਲੜਕੀ ਦੇ ਹਸਬੈਂਡ ਸੀ, ਉਹਨੇ ਉਸ ਨੂੰ ਕਿਉਂਟਣ ਦੀ ਬਜਾਏ ਉੱਥੇ ਡਸਟਬਿਨ ਦੇ ਵਿੱਚ ਪਾਤਾ।
ਜੀ।
ਡਸਟਬਿਨ ਦੇ ਵਿੱਚ ਆ ਕੇ ਉਹ ਮਤਲਬ ਕੁੱਤੇ ਨੇ ਉਹ ਕਰ ਲਿਆ, ਉਹ ਉਹਦੇ ਉੱਤੇ FIR ਦਰਜ ਹੋ ਗਈ, ਬਕਾਇਦਾ ਜਾਂਚ ਦੇ ਵਿੱਚ ਆ ਗਿਆ। ਸਾਰੀ ਜਿਹੜੀ ਕਾਰਵਾਈ ਸੀ ਉਹ ਪੂਰੀ ਉਹਦੇ ਉੱਤੇ ਮਤਲਬ ਮੁਕੰਮਲ ਉਹ ਕੀਤੀ ਗਈ ਆ। ਮਾਨਯੋਗ ਸਾਡੇ ਸਿਹਤ ਮੰਤਰੀ ਸਾਹਿਬ ਨੇ ਬਹੁਤ ਹੀ ਮਤਲਬ ਸੰਜੀਦਾ ਇਹਦੇ ਉੱਤੇ ਐਕਸ਼ਨ ਲਿਆ ਤੇ ਕਾਰਵਾਈ ਦੇ ਸਖਤ ਨਿਰਦੇਸ਼ ਦਿੱਤੇ, ਜਿਹਦੇ ਤਹਿਤ ਜਿਹੜਾ ਉਹ ਮਸਲਾ ਸੀਗਾ ਕਾਨੂੰਨੀ ਕਾਰਵਾਈ ਦੇ ਵਿੱਚ ਤੋਰਿਆ ਗਿਆ।
ਔਰ ਡਾਕਟਰ ਸਾਹਿਬ, ਇੱਕ ਸਵਾਲ ਹੋਰ ਉੱਠ ਰਹੇ ਨੇ ਕਿ ਵੀ ਜਿੱਥੇ ਤੇ ਰਾਹਤ ਸਮੱਗਰੀ ਪਹੁੰਚ ਰਹੀ ਹੈ, ਮੈਂ ਫਿਰੋਜ਼ਪੁਰ ਦੀ ਗੱਲ ਕਰਦਾ ਪਿੰਡਾਂ ਦੀ, ਉੱਥੇ ਕਈ ਲੋਕਾਂ ਨੇ ਸਵਾਲ ਉਠਾਏ ਨੇ ਵੀ ਰਾਹਤ ਸਮੱਗਰੀ ਸਾਡੇ ਕੋਲ ਆ ਰਹੀ ਹੈ, ਪਰ ਕਹਿੰਦੇ ਜਿਹੜੇ ਸਰਪੰਚ ਜਾਂ ਮੋਢੀ ਬਣੇ ਹੋਏ ਨੇ ਉਹ ਜਾਂ ਤਾਂ ਪੰਚਾਇਤ ਘਰਾਂ ਵਿੱਚ ਸਮਾਨ ਦੇਣ ਜਾਂ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਕਰਨ, ਉਹ ਆਪਣੇ ਚਹੇਤਿਆਂ ਨੂੰ ਪਹਿਲਾਂ ਸਮਾਨ ਦੇ ਰਹੇ ਆ, ਸਾਡੇ ਬੱਚਿਆਂ ਸਾਡੇ ਪਰਿਵਾਰਾਂ ਨੂੰ ਕਈਆਂ ਨੂੰ ਸਮਾਨ ਨਹੀਂ ਪਹੁੰਚ ਰਿਹਾ। ਇਹ ਵੀ ਸਵਾਲ ਉੱਠ ਰਿਹਾ, ਸਰਕਾਰ ਨੂੰ ਇਸ ਤੇ ਗੌਰ ਨਹੀਂ ਕਰਨਾ ਚਾਹੀਦਾ?
ਹਾਂਜੀ, ਇਹ ਥੋੜਾ ਜਿਹਾ ਹੈਗਾ, ਇਹ ਜ਼ਰੂਰ ਇਹ ਹੈ ਮਤਲਬ ਵੀ ਉਹ ਲੋਕ ਇਹ ਕਹਿੰਦੇ ਆ ਵੀ ਜਿਹੜੇ ਰਾਜਨੀਤਿਕ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਚਾਹੇ ਸਰਕਾਰ ਹੈ, ਚਾਹੇ ਵਿਰੋਧੀ ਪਾਰਟੀਆਂ ਨੇ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਅਕਾਲੀ ਦਲ ਬੱਬਾ ਹੈ, ਚਾਹੇ ਅਕਾਲੀ ਦਲ ਭੱਬਾ ਹੈ, ਚਾਹੇ ਮੰਮਾ ਹੈ, ਮਤਲਬ ਕੋਈ ਸਾਰੇ ਇਹ ਇਸ ਲੋਟ ਹੋ ਰਿਹਾ ਵੀ ਜਿਹੜੀ ਆਪੋ ਧਾਪ ਹੋ ਕੇ ਜਿਹੜੀ ਰਾਹਤ ਸਮੱਗਰੀ ਆ ਲੋੜਵੰਦ ਤੱਕ ਲੇਟ ਪਹੁੰਚ ਰਹੀ ਹੈ, ਕਿਉਂਕਿ ਉਹਦੇ ਵਿੱਚ ਆਪਣਿਆਂ ਦੇ ਜਿਹੜੇ ਨੇ ਟਿੱਕੇ ਦੇਖ ਦੇਖ ਕੇ ਕੱਢੇ ਜਾ ਰਹੇ ਨੇ। ਉਹਨਾਂ ਲੋਕਾਂ ਦੀ ਇਹ ਤਰਾਸਦੀ ਤੇ ਪੁਰਜ਼ੋਰ ਮੰਗ ਹੈ ਵੀ ਸਾਡੇ ਜਿਹੜੀ ਵੱਡੀ ਸਾਰੀਆਂ ਪਾਰਟੀਆਂ ਦੀ ਵੱਡੀ ਲੀਡਰਸ਼ਿਪ ਹੈ ਉਹ ਇੱਥੇ ਨਾ ਆਵੇ, ਕਿਉਂਕਿ ਕੰਮ ਦੇ ਵਿੱਚ ਵਿਘਨ ਪੈਂਦਾ, ਸਪਲਾਈ ਰੁਕਦੀ ਹੈ, ਫੋਟੋ ਕੈਮਰਿਆਂ ਵਾਲੇ ਪਾਸੇ ਕੰਮ ਸ਼ੁਰੂ ਹੋ ਜਾਂਦਾ। ਇਸ ਕਰਕੇ ਉਹਨਾਂ ਲੋਕਾਂ ਨੇ ਹੱਥ ਬੰਨ੍ਹ ਕੇ ਸਾਰੇ ਲੀਡਰਾਂ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਵੀ ਲੀਡਰਸ਼ਿਪ ਤੋਂ ਤੋਬਾ, ਸਾਨੂੰ ਸਮਾਨ ਪਹੁੰਚਾਓ ਤੇ ਫੋਟੋਆਂ ਫਾਟਵਾਂ ਤਾਂ ਬਾਅਦ ਦੀਆਂ ਗੱਲਾਂ ਨੇ। ਇਸ ਕਰਕੇ ਮਤਲਬ ਸਾਰਿਆਂ ਨੂੰ ਹੀ ਉਹਨਾਂ ਨੇ ਬੇਨਤੀ ਕੀਤੀ ਹੈ ਵੀ ਲੀਡਰਸ਼ਿਪ ਇਸ ਗੱਲ ਤੋਂ ਥੋੜਾ ਜਿਹਾ ਕੰਨੀ ਕਤਰਾਵੇ, ਆਮ ਵਰਕਰ ਨੇ ਜਿਹੜੇ ਉਹ ਲੋਕਾਂ ਦੇ ਇਸ ਦੁੱਖ ਦੇ ਵਿੱਚ ਹੱਥ ਵਟਾਉਣ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੀ ਏਜੰਸੀ ਰੇਡ ਕੀਤੀ ਸੀ, ਉਹ ਰੇਡ ਉਸ ਏਜੰਸੀ ਨੂੰ ਹੁਣੇ ਬੰਦ ਕਰਵਾ ਦਿੱਤਾ ਗਿਆ, ਸੀਲ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ, ਜਿਹੜੀ ਬਲੈਕਮੇਲਿੰਗ ਕਰ ਰਹੀ ਸੀ।
ਦੇਖੋ ਜੀ, ਸਰਕਾਰ ਦਾ ਬਹੁਤ ਸਖਤ ਐਕਸ਼ਨ ਹੈ ਇਸ ਦੇ ਉੱਤੇ, ਬੜੀ ਪਲ ਪਲ ਦੀ ਜਿਹੜੀ ਜਾਣਕਾਰੀ ਆ ਉਹ ਸਰਕਾਰ ਕੋਲੇ ਪਹੁੰਚ ਰਹੀ ਹੈ। ਬਹੁਤ ਹੀ ਵਧੀਆ ਕੰਮ ਕੀਤਾ। ਠੀਕ ਹੈ ਵੀ ਲੋਕ ਇਹ ਤਾਂ ਗੱਲ ਠੀਕ ਹੈ, ਹੁਣ ਸਰਕਾਰ ਦਾ ਫਰਜ਼ ਬਣਦਾ ਵੀ ਉੱਥੇ ਸਪਲਾਈ ਵੀ ਬਹਾਲ ਕਰੇ।
ਜੀ।
ਜੇ ਕੋਈ ਕੰਮ ਹੁੰਦਾ ਸੀ ਉਹਦੇ ਤੇ ਬਲੈਕ ਮਾਰਕੀਟ ਹੁੰਦੀ ਸੀ ਤਾਂ ਉਹ ਕੰਮ ਹੋ ਰਿਹਾ ਸੀ, ਉਹ ਬਲੈਕ ਮਾਰਕੀਟਿੰਗ ਬੰਦ ਕਰਕੇ ਲੋਕਾਂ ਨੂੰ ਜਿਹੜੀ ਉਹ ਸਪਲਾਈ ਹੈ ਉਹ ਬਹਾਲ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਤਾਂ ਸਿਲੰਡਰ ਮਿਲਣ ਨਾ, ਇਹ ਨਾ ਹੋਵੇ ਵੀ ਲੋਕਾਂ ਨੂੰ ਮਹਿੰਗਾ ਸਸਤਾ ਵੀ ਨਾ ਮਿਲੇ, ਇਹ ਉਦੋਂ ਫਿਰ ਦੂਰੀ ਤਰਾਸਦੀ ਹੋ ਜਾਂਦੀ ਹੈ। ਲੋਕਾਂ ਦੇ ਜਿਹੜੇ ਮੰਗ ਹੈ ਉਹਨੂੰ ਪੂਰਾ ਕੀਤਾ ਜਾਵੇ ਤੇ ਜਿਹੜੇ ਮਤਲਬ ਇਸ ਤਰ੍ਹਾਂ ਦੀ ਕੋਈ ਹਰਕਤ ਕਰਦੇ ਆ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਰੋਜ਼ਾਨਾ ਗੱਲਾਂ ਹੁੰਦੀਆਂ ਨੇ, ਰੋਜ਼ਾਨਾ ਸਿਆਣੇ ਬੰਦੇ ਨੇ ਜਿਹੜੇ ਉਹ ਦੱਸਦੇ ਨੇ ਤੇ ਆਪਣਾ ਪਤਾ ਵੀ ਆਪਾਂ ਨੂੰ ਸਾਰਿਆਂ ਨੂੰ ਵੀ ਇਸ ਸਮੇਂ ਦੇ ਵਿੱਚ ਪੈਸਾ ਕਮਾਉਣ ਦਾ ਜਿਹੜਾ ਸਿਸਟਮ ਹੈ ਉਹ ਨਹੀਂ ਹੋਣਾ ਚਾਹੀਦਾ।
ਜੀ ਜੀ
ਇਹ ਤਾਂ ਸਾਰੀ ਭਾਵਨਾ ਸੇਵਾ ਦੇ ਨਾਲ ਚੱਲ ਰਹੀ ਹੈ, ਕਿਉਂਕਿ ਲੋਕ ਦੂਰ ਦਰਾਡਿਆਂ ਤੋਂ, ਵਿਦੇਸ਼ਾਂ ਤੋਂ, ਦੇਸ਼ਾਂ ਤੋਂ ਉਹ ਵੀ ਕਰ ਰਹੇ ਨੇ। ਇਸ ਕਰਕੇ ਮਤਲਬ ਜਿਹੜਾ ਇਹ ਵਧੀਆ ਕੀਤਾ ਧਾਲੀਵਾਲ ਸਾਹਿਬ ਨੇ, ਇਹਦੇ ਵਿੱਚ ਵਧਾਈ ਦੇ ਪਾਤਰ ਨੇ ਤੇ ਉਹਨਾਂ ਦਾ ਲੋਕਾਂ ਦਾ ਜਿਹੜਾ ਸਿਸਟਮ ਹੈ, ਉਹਨਾਂ ਨੂੰ ਸਪਲਾਈ ਹੈ ਉਹ ਬਹਾਲ ਕੀਤੀ ਜਾਣੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ, ਹਰਸਿਮਰਤ ਕੌਰ ਬਾਦਲ ਨੇ ਅੰਮ੍ਰਿਤਸਰ ਦੇ ਮੱਥਾ ਟੇਕਣ ਤੋਂ ਬਾਅਦ ਸਵਾਲ ਖੜੇ ਕਰਤੇ ਨੇ ਸਰਕਾਰ ਤੇ ਵੀ ਸਰਕਾਰ ਨੇ ਪਹਿਲਾਂ ਕੋਈ ਇੰਤਜ਼ਾਮ ਨਹੀਂ ਕੀਤੇ, ਤਾਂ ਕਰਕੇ ਅੱਜ ਲੋਕ ਤਰਾਸ ਦੇ ਪਾਣੀ ਵਿੱਚ ਮਰ ਰਹੇ ਨੇ।
ਠੀਕ।
ਹਾਂ ਦੇਖੋ ਜੀ, ਮਤਲਬ ਜਿਹੜਾ ਹੁਣ ਇਹ ਸਮਾਂ, ਇਹ ਸਵਾਲ ਉਠਾਉਣ ਦਾ ਸਮਾਂ ਨਹੀਂ, ਹੁਣ ਲੋਕਾਂ ਦੀ ਬਾਂਹ ਫੜਨ ਦਾ ਤੇ ਮਦਦ ਕਰਨ ਦਾ ਸਮਾਂ। ਸਵਾਲ ਉਠਾਉਣ ਦਾ ਸਮਾਂ ਤਾਂ ਬਾਅਦ ਦੇ ਵਿੱਚ ਆਊਗਾ, ਕਿੰਨੇ ਮਰਜ਼ੀ ਸਵਾਲ ਉਠਾਈ ਜਾਇਓ। ਸਵਾਲ ਤਾਂ ਇਹ ਅੱਜ ਦੇ ਨਹੀਂ ਉੱਠਦੇ, ਸਵਾਲ ਤਾਂ ਪਿਛਲੀਆਂ ਸਾਡੀਆਂ 75 ਸਾਲ ਦੀਆਂ ਸਰਕਾਰਾਂ ਬਣਦੀਆਂ ਆਉਂਦੀਆਂ ਨੇ, ਉਹਨਾਂ ਤੇ ਸਵਾਲ ਉਠਾਉਣ ਦਾ ਮਸਲਾ ਹੈਗਾ, ਕਿਉਂਕਿ ਜਿਹੜੇ ਇਹ ਸਾਡੇ ਦਰਿਆ ਨੇ ਕੋਈ ਅੱਜ ਨਹੀਂ ਉਛਲੇ, ਇਹ ਉਹਦੇ ਤੋਂ ਹੀ ਉਛਲਦੇ ਆਉਂਦੇ ਨੇ। ਇਹਨਾਂ ਸਰਕਾਰਾਂ ਨੇ ਪਹਿਲਾਂ ਵਾਲੀਆਂ, ਚਾਹੇ ਕਿਸੇ ਪਾਰਟੀ ਦੇ, ਕਿਉਂ ਨਹੀਂ ਕੋਈ ਇੰਤਜ਼ਾਮ ਕੀਤਾ? ਇਸ ਗੱਲ ਦੇ ਉੱਤੇ ਸਵਾਲ ਉਠਾਇਆ ਜਾਵੇ ਤਾਂ ਬਹੁਤ ਵਧੀਆ ਮਤਲਬ ਇਹ ਕਾਰਵਾਈ ਹੋ ਸਕਦੀ ਹੈ। ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲ ਕੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ। ਆਪਾਂ ਸਾਰੇ ਸੰਕਟ ਦੇ ਵਿੱਚ, ਸੰਕਟ ਆਪਾਂ ਨੂੰ ਮਤਲਬ ਨਜਿੱਠਣਾ ਚਾਹੀਦਾ। ਬਾਅਦ ਦੇ ਵਿੱਚ ਟੇਬਲ ਤੇ ਬੈਠ ਕੇ ਜੋ ਵੀ ਇੱਕ ਦੂਜੇ ਨੂੰ ਤਾਨੇ ਮਿਹਣੇ ਨੇ ਉਹ ਕੀਤੇ ਜਾ ਸਕਦੇ ਨੇ।
ਔਰ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਐਸਜੀਪੀਸੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਯਾਨੀ ਕਿ ਰਾਸ਼ੀ ਪਹੁੰਚਾਵਾਂਗੇ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਟੇਕ ਚ ਆਇਆ, ਦੇਖਣ 'ਚ ਕੁਝ ਵੀ ਨਹੀਂ ਆਇਆ ਹਜੇ ਤੱਕ।
ਦੇਖੋ ਜੀ, ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕੇਰਾਂ 1964-65 ਦੇ ਵਿੱਚ ਸਿੰਗਾਪੁਰ ਦਾ ਇੱਕ ਮੰਤਰੀ ਆਇਆ ਸੀ, ਉਹਨੇ ਸਾਰੇ ਧਾਰਮਿਕ ਸਥਾਨਾਂ ਦੇ ਗੱਲਿਆਂ ਦੇ ਉੱਤੇ ਚਾਦਰਾਂ ਪਾਤੀਆਂ ਸੀ ਤੇ ਯੂਨੀਵਰਸਿਟੀਆਂ ਤਿੰਨ ਬਣਾਤੀਆਂ ਸੀਗੀਆਂ। ਇਸੇ ਤਰ੍ਹਾਂ ਕੋਈ ਇਹੋ ਜਿਹਾ ਬੰਦਾ ਭੱਦਰਪੁਰ ਚ ਆਪਣਾ ਮੰਤਰੀ ਬਣੇ ਜਿਹਦੇ ਕੋਲ ਪੰਜਾਬ ਦੀ ਕਮਾਂਡ ਆਵੇ, ਪੰਜਾਬ ਦੇ ਧਾਰਮਿਕ ਪੈਸਾ ਜਿਹੜਾ ਸਾਰਾ ਬੰਨਾਂ ਦੇ ਉੱਤੇ ਖਰਚ ਹੋਵੇ, ਤਾਂ ਕਿ ਇਹ ਇੱਕ ਸਾਲ ਦੀ ਕਮਾਈ ਦੇ ਨਾਲ ਸਾਰੇ ਬੰਨ ਨੇ ਜਿਹੜੇ ਉਹ ਠੀਕ ਕੀਤੇ ਜਾ ਸਕਦੇ ਨੇ, ਤੇ ਜਿਹੜੇ ਉੱਥੇ ਮੌਜ ਨਾਲ ਮਲਾਈਆਂ ਛਕਦੇ ਨੇ ਉਹ ਥੋੜਾ ਜਿਹਾ ਸੰਕੋਚ ਕਰਨ। ਉਹਨਾਂ ਮੂਹਰੇ ਬੇਨਤੀ ਹੈ ਵੀ ਲੋਕਾਂ ਨੂੰ ਇਹਨਾਂ ਸੰਕਟਾਂ ਦੇ ਵਿੱਚੋਂ ਦੀ ਕੱਢਣ ਵਾਸਤੇ ਜਿਹੜਾ ਉਹ ਇੱਕ ਸਾਲ ਕਮਾਈ ਹੈ ਜਿਹੜੀ ਉਹ ਸਾਰੀ ਇਹਨਾਂ ਕੰਮਾਂ ਤੇ ਲਾਈ ਜਾਵੇ, ਤੇ ਤਾਂ ਕਿ ਜਿਹੜੇ ਕਿਨਾਰੇ ਨੇ ਉਹ ਪੱਕੇ ਕੀਤੇ ਜਾ ਸਕਣ, ਦਰਿਆਵਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਛੁਡਾਏ ਜਾ ਸਕਣ। ਕਾਫੀ ਲੋਕਾਂ ਦੇ ਉਹਨੂੰ ਸੁਣਨ ਦੇ ਵਿੱਚ ਆਇਆ ਵੀ ਪੱਕੇ ਘਰ ਪਏ ਹੋਏ ਨੇ ਤੇ ਵਾਹਨ ਨੇ ਜਿਹੜੇ ਉਹ ਰੋਕੇ ਗਏ ਨੇ। ਇਸ ਕਰਕੇ ਸਾਰਾ ਕੁਝ ਕਰਨ ਵਾਸਤੇ ਪੈਸੇ ਦੀ ਲੋੜ ਹੈ। ਪੈਸਾ ਧਾਰਮਿਕ ਸਥਾਨਾਂ ਤੋਂ ਇਕੱਠਾ ਕੀਤਾ ਜਾ ਸਕਦਾ ਹੈ। ਅਰਬਾਂ ਰੁਪਈਆ ਜਿਹੜਾ ਉਹ ਸਾਡੇ ਧਾਰਮਿਕ ਸਥਾਨਾਂ ਦੇ ਕੋਲੇ ਗੱਲਿਆਂ ਦੇ ਵਿੱਚ ਪੈਂਦਾ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਦੇ ਜੁੜੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਦਰਸ਼ਕਾਂ ਨਾਲ ਤੇ ਮੇਰੇ ਨਾਲ ਤੇ ਚੈਨਲ ਨਾਲ, ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜੀ ਸਾਡੇ ਕੋਲ ਅੱਜ ਦੀ ਅਪਡੇਟ ਹੈ ਬਹੁਤ ਵੱਡੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਈ ਕਈ ਥਾਵਾਂ ਤੇ ਪਾਣੀ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਕਿ ਪਾਣੀ ਵੱਧ ਵੀ ਰਿਹਾ। ਤੇ ਜੇਕਰ ਗੱਲ ਕਰੀਏ ਤਾਂ ਜਿਹੜੇ ਪਾਣੀ ਉਤਰ ਗਿਆ, ਪਰ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਬਰਬਾਦੀ ਜ਼ਖਮ ਤਾਂ ਉੱਥੇ ਅੱਜ ਵੀ ਹੈ। ਇਹ ਜ਼ਖਮ ਕਦ ਤੱਕ ਰਹਿਣਗੇ, ਇਹ ਉਹਨਾਂ ਲੋਕਾਂ ਨੂੰ ਪਤਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਉਜੜੇ ਨੇ, ਜਿਨ੍ਹਾਂ ਦੀਆਂ ਫਸਲਾਂ ਉਜੜੀਆਂ ਨੇ। ਕਈ ਥਾਵਾਂ ਤੋਂ ਇਹ ਵੀ ਸਮੱਸਿਆ ਸਾਹਮਣੇ ਆਈ ਹੈ ਕਿ ਰਾਸ਼ਨ ਪਹੁੰਚ ਰਿਹਾ ਪਰ ਉਹਨਾਂ ਲੋਕਾਂ ਤੱਕ ਨਹੀਂ ਪਹੁੰਚ ਰਿਹਾ ਜਿਨ੍ਹਾਂ ਨੂੰ ਲੋੜ ਹੈ। ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ ਰਾਹਤ ਸਮੱਗਰੀ ਦੇਣ ਆ ਰਹੇ ਨੇ ਉਹ ਆਪਣੇ ਚਹੇਤਿਆਂ ਨੂੰ ਰਾਹਤ ਸਮੱਗਰੀ ਦੇ ਰਹੇ ਨੇ, ਆਮ ਯਾਨੀ ਕਿ ਅਨਾਉਂਸਮੈਂਟ ਕੀਤੀ ਜਾ ਰਹੀ ਗੁਰਦੁਆਰਿਆਂ ਦੇ ਵਿੱਚ, ਪੰਚਾਇਤ ਘਰਾਂ ਵਿੱਚ ਰਾਸ਼ਨ ਵੰਡਿਆ ਜਾਵੇ। ਇਹ ਤਸਵੀਰਾਂ ਫਿਰੋਜ਼ਪੁਰ ਸਾਹਮਣੇ ਆਈਆਂ ਨੇ। ਤੇ ਦੋਸਤੋ, ਜੇਕਰ ਗੱਲ ਕਰੀਏ ਫਰੀਦਕੋਟ, ਫਿਰੋਜ਼ਪੁਰ, ਜਿੱਥੇ ਕਿ ਬਹੁਤ ਤਰਾਸਦੀ ਹੋਈ ਹੈ। ਗੁਰਦਾਸਪੁਰ ਇਲਾਕੇ 'ਚ ਬਹੁਤ ਤਰਾਸਦੀ ਹੋਈ ਹੈ। ਜੇਕਰ ਸਰਕਾਰੀ ਅੰਕੜੇ ਦੀ ਗੱਲ ਕਰੀਏ ਤਾਂ ਇਹ ਕਹਿ ਰਹੇ ਨੇ ਕਿ ਹਜੇ ਤੱਕ 28 ਮੌਤਾਂ ਹੋ ਚੁੱਕੀਆਂ ਨੇ ਇਸ ਪਾਣੀ ਕਰਕੇ, ਪਰ ਜੇਕਰ ਤੁਹਾਨੂੰ ਦੱਸੀਏ ਤਾਂ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 13 ਮੌਤਾਂ ਸਾਹਮਣੇ ਆਈਆਂ ਨੇ ਇਸ ਪਾਣੀ ਤਰਾਸਦੀ ਨਾਲ ਤੇ ਪਠਾਨਕੋਟ ਦੇ ਵਿੱਚ ਵੀ 13 ਮੌਤਾਂ ਦੀ ਖਬਰ ਸਾਹਮਣੇ ਆ ਚੁੱਕੀ ਹੈ, ਜੋ ਸਾਡੀ ਅੱਜ ਸਵੇਰ ਦੀ ਅਪਡੇਟ ਹੈ। 26 ਤਾਂ ਹੀ ਹੋ ਗਈਆਂ, ਤਾਂ ਫਿਰ 28 ਤੋਂ ਜ਼ਿਆਦਾ ਯਾਨੀ ਕਿ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਹਾਲਾਂਕਿ ਸਰਕਾਰੀ ਜਿਹੜੇ ਅੰਕੜੇ ਉਹ 28 ਦੱਸ ਰਹੇ ਨੇ। ਇਸ ਤੋਂ ਇਲਾਵਾ ਕਿੰਨੇ ਬੰਦੇ ਇਸ ਪਾਣੀ 'ਚ ਰੁੜ ਚੁੱਕੇ ਨੇ, ਉਹਨਾਂ ਬਾਰੇ ਅਜੇ ਕੋਈ ਜਾਣਕਾਰੀ ਸਰਕਾਰ ਕੋਲ ਹੈ ਹੀ ਨਹੀਂ। ਹਾਲਾਂਕਿ ਸਰਕਾਰ ਪੂਰੇ ਯਤਨਸ਼ੀਲ ਕਾਰਜ ਕਰ ਰਹੀ ਹੈ, ਰਾਹਤ ਸਮੱਗਰੀਆਂ ਪਹੁੰਚਾਈਆਂ ਜਾ ਰਹੀਆਂ, ਪਰ ਉਹ ਪੂਰੀ ਗੱਲਬਾਤ ਨਹੀਂ ਬਣ ਰਹੀ ਜੋ ਬਣਨੀ ਚਾਹੀਦੀ ਹੈ। ਇਸੇ ਦੌਰਾਨ ਵਿਰੋਧੀਆਂ ਨੇ ਸਵਾਲ ਖੜੇ ਕੀਤੇ ਨੇ ਕਿ ਪੰਜਾਬ ਸਰਕਾਰ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ, ਇਹ ਨਹਿਰਾਂ ਦੀ ਸਫਾਈਆਂ ਬਾਰੇ ਇਹ ਕੰਮ ਪਹਿਲਾਂ ਕਰਨੇ ਚਾਹੀਦੇ ਸੀ ਜੋ ਹੁਣ ਹੋ ਰਹੇ ਨੇ। ਸੋ ਦੋਸਤੋ, ਦੇਖਦੇ ਹਾਂ ਪੰਜਾਬ ਕਿੰਨੇ ਦਿਨ ਹੋਰ ਇਹ ਪਾਣੀ ਦੀ ਮਾਰ ਝੱਲੇਗਾ, ਇਹ ਕੁਦਰਤੀ ਆਫਤ ਕਦੋਂ ਘਟੇਗੀ, ਕਦੋਂ ਰੁਕੇਗੀ। ਅਸੀਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਵੀ ਜਲਦੀ ਜਲਦੀ ਜਿਹੜੇ ਲੋਕਾਂ ਨੂੰ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਹੋਵੇ ਤੇ ਪਾਣੀ ਉਤਰ ਜਾਏ, ਤਾਂ ਕਿ ਲੋਕ ਦੁਬਾਰਾ ਆਪਣੇ ਜੀਵਨ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ, ਖੁਸ਼ਮਿਜਾਜ਼ ਤਰੀਕੇ ਨਾਲ ਹੱਸ ਬਿਤਾ ਕੇ ਜੀ ਸਕਣ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਇਸ਼ੂ ਲੈ ਕੇ, ਤੇ ਉੱਤਾ ਤੁਸੀਂ ਦੇਖੋ aone punjabi tv ਚੱਲਦੀਆਂ ਬਾਕੀ ਦੀਆਂ ਖਬਰਾਂ, ਤੇ ਮੈਨੂੰ ਦਿਓ ਦੋਸਤੋ ਫਿਲਹਾਲ ਦੇ ਲਈ ਇਜਾਜ਼ਤ। ਸਤਿ ਸ੍ਰੀ ਅਕਾਲ।